Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਚੀਨ ਤੇ ਕੈਨੇਡਾ ਦੇ ਵਪਾਰਕ ਸਮਝੌਤੇ ਬਾਰੇ ਗੱਲਬਾਤ ਕਰਨੀ ਹੈ। ਦੂਜਾ, ਫਿਰੌਤੀ ਦੀਆਂ ਵਾਰਦਾਤਾਂ ਲਗਾਤਾਰ ਜਾਰੀ ਨੇ, ਇਹਦੇ ਸੰਬੰਧੀ ਗੱਲਬਾਤ ਕਰਨੀ ਹੈ। ਫਰੀਡਮ ਕਨਵਾਏ ਹੋਇਆ ਸੀ ਇੱਕ, ਤੁਹਾਨੂੰ ਯਾਦ ਹੋਊਗਾ, ਉਹਦੇ ਸੰਬੰਧੀ ਹੁਣ ਫੈਸਲਾ ਆਇਆ ਤੇ ਐਡਮਿੰਟਨ ਦੇ ਹਸਪਤਾਲ ਵਿੱਚ ਇੱਕ ਵਿਅਕਤੀ ਦੀ ਜਿਹੜਾ ਅੱਠ ਘੰਟੇ ਉਡੀਕ ਕਰਨ ਤੋਂ ਬਾਅਦ ਹਾਰਟ ਅਟੈਕ ਨਾਲ ਮੌਤ ਹੋਈ ਸੀ, ਉਹਦੀ ਜਾਂਚ ਦੇ ਹੁਕਮ ਦਿੱਤੇ ਗਏ ਆ। ਤੇ ਬੀ ਸੀ ਵਿੱਚ ਇੱਕ ਖਤਰਨਾਕ ਕੈਦੀ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਤੇ ਚੀਨ ਦੇ ਵਿਚਕਾਰ ਗੱਲਬਾਤ ਹੋਈ ਆ। ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਜਦੋਂ ਆਪਾਂ ਕੱਲ੍ਹ ਤੁਹਾਡੇ ਨਾਲ ਗੱਲਬਾਤ ਕਰ ਰਹੇ ਸੀ ਤਾਂ ਉਸ ਵੇਲੇ ਬਹੁਤ ਸਾਰੇ ਜਿਹੜੀਆਂ ਇਸ ਡੀਲ ਦੀਆਂ ਗੱਲਾਂ ਸੀ ਉਹ ਸਪਸ਼ਟ ਨਹੀਂ ਸੀ ਹੋਈਆਂ। ਅੱਜ ਹੁਣ ਜਦੋਂ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਤੇ ਚੀਨ ਦੇ ਜਿਹੜੇ ਹੈਗੇ ਆ ਪ੍ਰੈਜ਼ੀਡੈਂਟ ਸ਼ੀ ਜਿਨਪਿੰਗ, ਉਹਨਾਂ ਦੀ ਮੀਟਿੰਗ ਹੋ ਚੁੱਕੀ ਹੈ ਕੱਲ੍ਹ ਦੀ। ਉਹਦੇ ਤੋਂ ਬਾਅਦ ਇੱਕ ਨਵਾਂ ਟ੍ਰੇਡ ਐਗਰੀਮੈਂਟ ਉਹਨਾਂ ਦੇ ਨਾਲ ਸਾਈਨ ਕੀਤਾ ਗਿਆ, ਜਿਹਨੇ ਬਹੁਤ ਅਸਰ ਪਾਉਣਾ ਆਉਣ ਵਾਲੇ ਸਮੇਂ ਦੇ ਵਿੱਚ, ਨਾ ਸਿਰਫ ਕੈਨੇਡਾ ਦੇ ਉੱਤੇ, ਚੀਨ ਦੇ ਉੱਤੇ ਵੀ, ਸਗੋਂ ਪੂਰੀ ਦੁਨੀਆ ਦੇ ਕਈ ਹਿੱਸਿਆਂ ਦੇ ਉੱਤੇ ਵੀ। ਇਹਦਾ ਮਤਲਬ ਕੀ ਆ? ਗੋਲ ਇੱਕੋ ਇੱਕ ਆ ਇਹ ਸਾਰੇ ਕੁਛ ਦਾ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਦੋਵਾਂ ਦੇ ਵਿੱਚ ਇੱਕ ਵਪਾਰਕ ਲੜਾਈ ਚੱਲ ਰਹੀ ਹੈ ਚੀਨ ਦੀ ਕੈਨੇਡਾ ਦੇ ਨਾਲ, ਉਹਨੂੰ ਘਟਾਇਆ ਜਾਵੇ, ਆਪਣੇ ਜਿਹੜੇ ਆਰਥਿਕ ਰਿਸ਼ਤੇ ਨੇ ਉਹਨਾਂ ਨੂੰ ਬਿਹਤਰ ਕੀਤਾ ਜਾਵੇ, ਕਿਉਂਕਿ ਕਈ ਸਾਲਾਂ ਦੇ ਇਹਨਾਂ ਦੀ ਆਪਸ ਦੇ ਵਿੱਚ ਲੜਾਈ ਚੱਲ ਰਹੀ ਹੈ। ਰਾਸ਼ਟਰ ਜਿਹੜੇ ਮਾਰਕ ਕਾਰਨੀ ਨੇ ਪ੍ਰਧਾਨ ਮੰਤਰੀ, ਕਿਸੇ ਵੇਲੇ ਇਹ ਵੀ ਕੈਨੇਡਾ ਕਹਿੰਦਾ ਸੀ ਕਿ ਚੀਨ ਸਾਡੇ ਲਈ ਬਹੁਤ ਵੱਡਾ ਖਤਰਾ ਆ, ਜਿਹੜੀ ਲੜਾਈ ਵੀ ਚੱਲੀ ਔਰ ਇਹ ਸਾਰਾ ਕੁਝ ਅਸੀਂ ਪਿਛਲੇ ਸਮੇਂ ਦੇ ਵਿੱਚ ਜਾਣਦੇ ਹਾਂ। ਪਰ ਹੁਣ ਇਹ ਦੋਵੇਂ ਆਪਸ ਦੇ ਵਿੱਚ ਵਪਾਰਕ ਸਮਝੌਤੇ ਦੇ ਉੱਤੇ ਪਹੁੰਚੇ ਆ। ਸਹਿਮਤੀ ਕਿਸ ਗੱਲ ਦੇ ਉੱਤੇ ਹੋਈ ਆ? ਸਹਿਮਤੀ ਇਸ ਗੱਲ ਦੇ ਉੱਤੇ ਹੋਈ ਆ ਕਿ ਜਿਹੜਾ ਚੀਨ ਆ ਉਹ ਕੈਨੇਡਾ ਦੇ ਜਿਹੜੇ ਫਾਰਮ ਪ੍ਰੋਡਕਟਸ ਨੇ, ਖੇਤੀਬਾੜੀ ਨਾਲ ਸੰਬੰਧਿਤ ਚੀਜ਼ਾਂ ਜਿਹੜੀਆਂ ਉੱਧਰ ਜਾਂਦੀਆਂ, ਉਹਨਾਂ ਦੇ ਉੱਤੇ ਟੈਰਿਫ ਘਟਾ ਦਊਗਾ, ਸਪੈਸ਼ਲੀ ਜਿਹੜੇ ਕੈਨੋਲਾ ਆ ਉਹਦੇ ਉੱਤੇ। ਔਰ ਉਹ ਘਟਾਇਆ ਵੀ ਬਹੁਤ ਵੱਡਾ ਜਾ ਰਿਹਾ। ਚੁਰਾਸੀ ਪਰਸੈਂਟ ਪਹਿਲਾਂ ਕੈਨੋਲਾ ਸੀਡ ਦੇ ਉੱਤੇ ਲੱਗਦਾ ਸੀ ਇਹ, ਉਹ ਚੁਰਾਸੀ ਪਰਸੈਂਟ ਤੋਂ ਘਟਾ ਕੇ ਹੁਣ ਪੰਦਰਾਂ ਪਰਸੈਂਟ ਕਰ ਦਿੱਤਾ। ਇਹਦੇ ਨਾਲ ਕਹਿ ਲਓ ਕਿ ਇੱਕ ਜਿਹੜੇ ਕੈਨੇਡਾ ਨੂੰ ਅਮਰੀ ਚੀਨ ਨੇ ਸਜ਼ਾ ਦੇਣ ਲਈ ਜਿਹੜੇ ਟੈਕਸ ਲਾਏ ਸੀ ਜਾਂ ਟੈਰਿਫ ਲਾਏ ਸੀਗੇ ਕੈਨੋਲਾ ਮੀਲ ਦੇ ਉੱਤੇ, ਪੀਸ ਦੇ ਉੱਤੇ, ਲੌਬਸਟਰ ਦੇ ਉੱਤੇ, ਕਰੈਬ ਦੇ ਉੱਤੇ, ਉਹ ਸਾਰੇ ਜਿਹੜੇ ਆ ਉਹ ਹਟਾ ਦਿੱਤੇ ਜਾਣਗੇ। ਸੋ ਇੱਕ ਬਹੁਤ ਵੱਡਾ ਫੈਸਲਾ ਆ, ਇਹਦੇ ਵਿੱਚ ਕੈਨੇਡਾ ਦਾ ਬਹੁਤ ਵੱਡਾ ਫਾਇਦਾ ਹੋਊਗਾ, ਜਿਹੜਾ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ। ਕੈਨੇਡੀਅਨ ਫਾਰਮਰਸ ਦੀ ਹੈਲਪ ਹੋਊਗੀ। ਚਾਈਨਾ ਕੈਨੇਡਾ ਦਾ ਸਭ ਤੋਂ ਵੱਡਾ ਖਰੀਦਦਾਰ ਆ ਕੈਨੋਲਾ ਦਾ ਤੇ ਮਟਰਾਂ ਦਾ। ਇਹ ਕੈਨੇਡਾ 'ਚ ਬਣਦੇ ਆ, ਇੱਥੇ ਪੈਦਾ ਹੁੰਦੇ ਆ ਤੇ ਇਹ ਚੀਨ ਦੇ ਵਿੱਚ ਜਾਂਦੇ ਆ, ਤੇ ਸਭ ਤੋਂ ਵੱਧ ਜੇ ਕੋਈ ਖਰੀਦਦਾ ਤੇ ਉਹ ਚੀਨ ਹੀ ਆ। ਤੇ ਚੀਨ ਨੇ ਕੈਨੇਡਾ ਦੇ ਇਸ ਸਮਾਨ ਦੇ ਉੱਤੇ ਟੈਰਿਫ ਇੰਨੇ ਲਾ ਦਿੱਤੇ ਸੀ ਕਿ ਇਹਦੇ ਨਾਲ ਕਹਿ ਲਓ ਲਗਭਗ ਜਿਹੜੀ ਐਕਸਪੋਰਟ ਆ ਉਹ ਰੁਕ ਗਈ ਸੀ। ਹੁਣ ਇਹਦੇ ਨਾਲ ਹੋਇਆ ਕੀ ਸੀ ਕਿ ਜਿਹੜਾ ਮਤਲਬ ਕਈ ਸੈਂਕੜੇ ਮਿਲੀਅਨ ਡਾਲਰ ਜਿਹੜੀ ਉਹ ਫਾਰਮਰਸ ਨੂੰ ਕਾਸਟ ਪੈ ਰਹੀ ਸੀ। ਕੈਨੇਡਾ ਹੁਣ ਇਹ ਚੀਨ ਨੇ ਸਹਿਮਤ ਕਰ ਲਿਆ ਕਿ ਜਿਹੜੇ ਤੁਹਾਡੇ ਇਹ ਕਨੋਲਾ, ਪੀਸ ਜਾਂ ਦੂਜੀਆਂ ਚੀਜ਼ਾਂ ਆਉਂਦੀਆਂ, ਇਹਦੇ ਤੇ ਅਸੀਂ ਟੈਰਿਫ ਹਟਾ ਦਾਂਗੇ। ਉਹਦੇ ਬਦਲੇ ਦੇ ਵਿੱਚ ਕੈਨੇਡਾ ਨੂੰ ਵੀ ਕੁਛ ਉਹਨਾਂ ਦੇ ਨਾਲ ਡੀਲ ਕਰਨੀ ਪੈਣੀ ਸੀ। ਕੈਨੇਡਾ ਨੇ ਹੁਣ ਇਹ ਕਿਹਾ ਕਿ ਜਿਹੜੇ ਤੁਹਾਡੇ ਉਣੰਜਾ ਹਜ਼ਾਰ ਇੱਕ ਸਾਲ ਦੇ ਵਿੱਚ ਚੀਨ ਦੀਆਂ ਬੈਟਰੀ ਨਾਲ ਚੱਲਣ ਵਾਲੀਆਂ ਕਾਰਾਂ ਅਸੀਂ ਕੈਨੇਡਾ ਦੇ ਵਿੱਚ ਆਉਣ ਦੇਵਾਂਗੇ ਤੇ ਉਹ ਅਸੀਂ ਕੁਛ ਨਹੀਂ ਕਹਿੰਦੇ ਉਹਨੂੰ। ਕਹਿਣਾ ਕੀ ਹੈ, ਪਹਿਲਾਂ ਸੌ ਪਰਸੈਂਟ ਟੈਰਿਫ ਸੀ, ਹੁਣ ਉਹ ਘਟ ਕੇ ਛੇ ਪੁਆਇੰਟ ਇੱਕ ਪਰਸੈਂਟ ਟੈਰਿਫ ਦੇ ਉੱਤੇ ਆ ਗਿਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਦੀ ਜਿਹੜੀ ਕਾਰ ਇੰਡਸਟਰੀ ਆ, ਖਾਸ ਕਰ ਇਲੈਕਟ੍ਰਿਕ ਵਹੀਕਲ ਇੰਡਸਟਰੀ ਆ, ਉਹਦੇ ਵਿੱਚ ਬਹੁਤ ਵੱਡਾ ਬਦਲ ਆਉਣਾ ਆ। ਈਵੀ ਦੀਆਂ ਕੀਮਤਾਂ ਇਸ ਕਰਕੇ ਮੈਟਰ ਕਰਦੀਆਂ ਕਿ ਵੀਹ ਸੌ ਤੀਹ ਤੱਕ ਜਿਹੜੀਆਂ ਜਿੰਨੀਆਂ ਵੀ ਈਵੀਜ਼ ਨੇ, ਇਹਨਾਂ ਦੀ ਅੱਧੀਆਂ ਦੀ ਕਾਸਟ ਪੈਂਤੀ ਹਜ਼ਾਰ ਡਾਲਰ ਤੋਂ ਥੱਲੇ ਚਾਹੀਦੀ ਆ। ਸਰਕਾਰ ਇਹ ਕਹਿੰਦੀ ਆ ਕਿਉਂਕਿ ਅਸੀਂ ਜਿਹੜੀਆਂ ਇਲੈਕਟ੍ਰਿਕ ਕਾਰਸ ਨੇ ਉਹਨਾਂ ਨੂੰ ਜ਼ਿਆਦਾ ਅਫੋਰਡੇਬਲ ਬਣਾਉਣਾ ਕੈਨੇਡੀਅਨਸ ਦੇ ਲਈ। ਸੋ ਤੀਹ 'ਚ ਤਾਂ ਸਾਲ ਕੁਛ ਵੀ ਨਹੀਂ ਰਹਿ ਗਿਆ, ਉਹ ਸਸਤੀਆਂ ਕਿੱਦਾਂ ਹੋ ਸਕਦੀਆਂ ਆ ਚੀਨ ਤੋਂ ਜਿਹੜੀਆਂ ਆਉਣਗੀਆਂ। ਹੁਣ ਇਹਦਾ ਨੁਕਸਾਨ ਵੀ ਹੋਣਾ ਕੈਨੇਡਾ ਨੂੰ। ਅੰਟੈਰੀਓ ਦੇ ਪ੍ਰੀਮੀਅਰ ਡੱਗ ਫੋਰਡ ਨੇ ਬਹੁਤ ਸਟਰੋਂਗਲੀ ਕ੍ਰਿਟਿਸਾਈਜ਼ ਕੀਤਾ ਡੀਲ ਨੂੰ। ਉਹ ਕਹਿੰਦੇ ਸਾਡਾ ਤਾਂ ਨੁਕਸਾਨ ਹੋ ਗਿਆ ਇਹਦੇ ਨਾਲ, ਸਾਡੀ ਜਿੰਨੀ ਕੈਨੇਡੀਅਨ ਆਟੋ ਇੰਡਸਟਰੀ ਆ, ਜਿਹੜੀ ਖਾਸ ਕਰਕੇ ਅੰਟੈਰੀਓ ਦੀ ਕਾਰ ਇੰਡਸਟਰੀ ਆ, ਉਹ ਤਾਂ ਬਹੁਤ ਕਮਜ਼ੋਰ ਹੋ ਜੂਗੀ ਇਹਦੇ ਨਾਲ। ਕਈਆਂ ਨੂੰ ਫਾਇਦਾ ਵੀ ਹੋ ਰਿਹਾ। ਜਿਹੜੇ ਸਸਕਾਚਵਨ ਦੇ ਪ੍ਰੀਮੀਅਰ ਨੇ ਸਕਾਟ ਮੋ, ਉਹਨਾਂ ਨੇ ਇਸ ਗੱਲ ਦੀ ਸਿਫਤ ਕੀਤੀ। ਉਹ ਕਹਿੰਦੇ ਇਸ ਐਗਰੀਮੈਂਟ ਬਹੁਤ ਵਧੀਆ, ਕਿਉਂਕਿ ਇਹ ਜਿਹੜੇ ਵੈਸਟਰਨ ਕੈਨੇਡਾ ਦੇ ਕਿਸਾਨਾਂ ਦੇ ਲਈ ਬਹੁਤ ਵੱਡੀ ਖਬਰ ਆ। ਜਦੋਂ ਸਮਾਨ ਜਾਊਗਾ, ਟੈਰਿਫ ਹਟ ਗਿਆ, ਉੱਥੇ ਜ਼ਿਆਦਾ ਡਿਮਾਂਡ ਵਧੂਗੀ, ਰੇਟ ਚੰਗਾ ਮਿਲੂਗਾ, ਕਿਸਾਨਾਂ ਦਾ ਇਹਦੇ ਵਿੱਚ ਫਾਇਦਾ ਹੋਊਗਾ। ਜਿਹੜਾ ਇਹ ਹੁਣ ਜਿੱਦਾਂ ਪਹਿਲਾਂ ਦੱਸਿਆ, ਚੀਨ ਦਾ ਤੇ ਕੈਨੇਡਾ ਦਾ ਰਿਸ਼ਤਾ ਬਹੁਤ ਮਹੱਤਵਪੂਰਨ ਆ। ਸਾਲ ਕੁ ਪਹਿਲਾਂ ਮਾਰਕ ਕਾਰਨੀ ਨੇ ਕਿਹਾ ਸੀ ਕਿ ਚੀਨ ਕੈਨੇਡਾ ਦੇ ਲਈ ਸਭ ਤੋਂ ਵੱਡਾ ਸਿਕਿਉਰਿਟੀ ਦਾ ਖਤਰਾ ਆ। ਹੁਣ ਇਹ ਕਹਿੰਦੇ ਆ ਕਿ ਜਿਹੜਾ ਇਹ ਖਤਰਾ ਆ ਉਹਨੂੰ ਅਸੀਂ ਗੱਲਬਾਤ ਦੇ ਨਾਲ ਮੈਨੇਜ ਕਰ ਸਕਦੇ ਹਾਂ, ਆਈਸੋਲੇਸ਼ਨ ਦੇ ਵਿੱਚ ਨਹੀਂ ਕੀਤਾ ਜਾ ਸਕਦਾ, ਵੀ ਇਕੱਲੇ ਪਰੇ ਹੋ ਕੇ ਨਹੀਂ ਕੁਛ ਹੋਣਾ, ਰਲ ਕੇ ਗੱਲ ਕਰਨੀ ਪੈਣੀ ਹੈ। ਇਹਦਾ ਮਤਲਬ ਕੀ ਆ ਭਵਿੱਖ ਦੇ ਵਿੱਚ? ਕੈਨੇਡਾ ਇਹ ਚਾਹੁੰਦਾ ਆ ਕਿ ਇਹ ਅਮਰੀਕਾ ਨੂੰ ਆਪਣਾ ਸਮਾਨ ਨਾ ਵੇਚੇ ਜਾਂ ਘੱਟ ਵੇਚੇ, ਦੂਜੇ ਦੇਸ਼ਾਂ ਨੂੰ ਵੇਚੇ। ਦੂਜੇ ਦੇਸ਼ਾਂ ਦੇ ਵਿੱਚ ਵੱਡਾ ਦੇਸ਼ ਚੀਨ। ਸੋ ਕਿਸੇ ਨਾ ਕਿਸੇ ਤਰ੍ਹਾਂ ਚੀਨ ਵੱਲ ਐਕਸਪੋਰਟ ਇਹਨਾਂ ਨੇ ਵੀਹ ਸੌ ਤੀਹ ਤੱਕ ਪੰਜਾਹ ਪਰਸੈਂਟ ਵਧਾਉਣਾ ਆ, ਜਦੋਂ ਕਿ ਜਿਹੜਾ ਯੂ ਐਸ ਵੱਲ ਹੈਗਾ ਆ, ਦੂਜੇ ਦੇਸ਼ਾਂ ਵੱਲ ਹੈਗਾ ਆ, ਉਹਨੂੰ ਇਹਨਾਂ ਨੇ ਥੱਲੇ ਕਰਨਾ ਆ। ਸੋ ਹੁਣ ਹਿਊਮਨ ਰਾਈਟਸ ਤੇ ਜਿਹੜੇ ਡੈਮੋਕ੍ਰੇਸੀ ਦੇ ਇਸ਼ੂਜ਼ ਨੇ ਉਹ ਕਈ ਉਸ ਤਰ੍ਹਾਂ ਹੈਗੇ ਨੇ। ਸੋ ਮਾਮਲਾ ਜਿਹੜਾ ਹੁਣ ਦੇਖਣ ਵਾਲਾ, ਪਰ ਇਹ ਬਹੁਤ ਬਹੁਤ ਮਹੱਤਵਪੂਰਨ ਫੈਸਲਾ ਜਿਹੜਾ ਦੋਨਾਂ ਦੇਸ਼ਾਂ ਦੇ ਵਿਚਕਾਰ ਹੋਇਆ।
ਐਕਸਟੋਰਸ਼ਨ ਦੀ ਗੱਲਬਾਤ ਆਪਾਂ ਲਗਭਗ ਰੋਜ਼ ਹੀ ਕਰਦੇ ਹਾਂ। ਐਕਸਟੋਰਸ਼ਨ ਦੇ ਕੇਸਾਂ ਦੇ ਵਿੱਚ ਵਾਧਾ ਬਹੁਤ ਹੋ ਰਿਹਾ, ਜਿਹੜਾ ਕਿ ਦੋ ਐਕਸਟੋਰਸ਼ਨ ਦੀਆਂ ਰਿਪੋਰਟ ਲਗਭਗ ਰੋਜ਼ ਆ ਰਹੀਆਂ ਜੇ ਆਪਾਂ ਸਾਲ ਦਾ ਹੁਣ ਦਾ ਹਿਸਾਬ ਲਾ ਕੇ ਦੇਖੀਏ। ਔਰ ਖਾਸ ਕਰਕੇ ਕਮਿਊਨਿਟੀਜ਼ ਜਿਹੜੀਆਂ ਇੱਧਰ ਜਿਹੜੇ ਫਰੇਜ਼ਰ ਰਿਵਰ ਦੇ ਦੱਖਣ ਵਾਲੇ ਪਾਸੇ ਨੇ, ਸਰੀ, ਡੈਲਟਾ, ਐਬਸਫੋਰਡ, ਇਹ ਜਿਹੜੀਆਂ ਕਮਿਊਨਿਟੀਜ਼ ਨੇ ਇਹ ਜ਼ਿਆਦਾ ਸਮੱਸਿਆ ਦੇ ਵਿੱਚ ਨੇ ਫਿਰੌਤੀ ਦੇ ਕੇਸਾਂ ਦੇ ਵਿੱਚ। ਜਿਹੜੇ ਹੋ ਕੀ ਰਿਹਾ ਆ, ਐਕਸਟੋਰਸ਼ਨ ਦਾ ਮਤਲਬ ਆਪਾਂ ਸਾਰੇ ਜਾਣਦੇ ਹਾਂ ਫਿਰੌਤੀ ਦਾ, ਕਿ ਜਿਹੜੇ ਕ੍ਰਿਮੀਨਲ ਨੇ, ਅਪਰਾਧੀ ਨੇ, ਉਹ ਲੋਕਾਂ ਨੂੰ ਜਾਂ ਕਿਸੇ ਬਿਜ਼ਨੈਸਸ ਨੂੰ ਫੋਨ ਕਰਦੇ ਆ, ਟੈਕਸਟ ਕਰਦੇ ਆ, ਚਿੱਠੀ ਪਾਉਂਦੇ ਆ ਤੇ ਉਹਨਾਂ ਨੂੰ ਇਹ ਕਹਿੰਦੇ ਆ ਕਿ ਤੁਸੀਂ ਸਾਨੂੰ ਇੰਨਾ ਪੈਸਾ ਦੇ ਦਿਓ, ਜੇ ਤੁਸੀਂ ਨਹੀਂ ਦਿੱਤਾ ਤਾਂ ਅਸੀਂ ਤੁਹਾਡਾ ਨੁਕਸਾਨ ਕਰਾਂਗੇ ਤੇ ਜੇ ਉਸ ਨੁਕਸਾਨ ਤੋਂ, ਡੈਮੇਜ ਤੋਂ ਬਚਣਾ ਚਾਹੁੰਦੇ ਆ ਤਾਂ ਤੁਸੀਂ ਸਾਨੂੰ ਪੈਸੇ ਦੇ ਦਿਓ। ਪੁਲਿਸ ਇਹ ਕਹਿੰਦੀ ਆ ਕਿ ਪੈਸੇ ਨਾ ਦਿਓ। ਜਿਹੜੇ ਉਹਨਾਂ ਦਾ ਮੇਨ ਮੈਸੇਜ ਆ ਪੁਲਿਸ ਦਾ, ਉਹ ਇਹ ਆ ਕਿ ਪੈਸੇ ਨਾ ਦਿਓ, ਜੇ ਤੁਸੀਂ ਪੇ ਕਰ ਦਿੱਤਾ ਤਾਂ ਇਹ ਕ੍ਰਿਮੀਨਲ ਜਿਹੜੇ ਆ ਹੋਰ ਜ਼ਿਆਦਾ ਉਤਸ਼ਾਹਤ ਹੋ ਕੇ ਵਾਪਸ ਆਉਣਗੇ। ਤੇ ਦੂਜਾ ਇਹ ਆ ਕਿ ਇੱਕ ਤਾਂ ਉਹ ਜਿਹੜੇ ਕ੍ਰਿਮੀਨਲ ਕੋਈ ਹੋਣਗੇ ਜਿਹੜੇ ਵੀ ਫਿਰੌਤੀ ਮੰਗਦੇ ਆ, ਉਹਨਾਂ ਦੀ ਦੇਖੋ ਦੇਖੀ ਹੋਰ ਕ੍ਰਿਮੀਨਲ ਵੀ ਫਿਰੌਤੀਆਂ ਮੰਗਣ ਵਾਲੇ ਪਾਸੇ ਆ ਜਾਣਗੇ ਤੇ ਸਮੱਸਿਆ ਵੱਡੀ ਹੋ ਜਾਊਗੀ। ਇਸ ਕਰਕੇ ਜੋ ਮਰਜ਼ੀ ਆ, ਇਹਨਾਂ ਨੂੰ ਫਿਰੌਤੀ ਦੇ ਪੈਸੇ ਨਾ ਦਿੱਤੇ ਜਾਣ। ਕੁਛ ਜਿਹੜੇ ਵਿਕਟਮਸ ਨੇ ਉਹਨਾਂ ਨੇ ਬਹੁਤ ਪੈਸਾ ਦੇ ਦਿੱਤਾ। ਪੁਲਿਸ ਨੇ ਕਨਫਰਮ ਕੀਤਾ ਆ ਕਿ ਕੁਛ ਵਿਕਟਮ ਜਿਹਨਾਂ ਨੂੰ ਫਿਰੌਤੀ ਦੀ ਕਾਲ ਆਈ, ਉਹ ਕਹਿੰਦੇ ਵੀ ਜਾਨ ਨਾਲੋਂ ਕੀਮਤੀ ਕੁਛ ਨਹੀਂ, ਜੋ ਮਰਜ਼ੀ ਪੈਸੇ ਦੇ ਦਿਓ। ਤੇ ਉਹ ਕਹਿੰਦੇ ਕਿ ਹੁਣ ਮਤਲਬ ਕਈ ਹਜ਼ਾਰਾਂ ਜਾਂ ਲੱਖਾਂ ਡਾਲਰਾਂ ਦੇ ਵਿੱਚ ਇਹ ਉਹਨਾਂ ਨੇ ਦਿੱਤਾ ਆ। ਤੇ ਇਹਦੇ ਨਾਲ ਕੀ ਹੋਇਆ ਕਿ ਜਿਹੜੇ ਕ੍ਰਿਮੀਨਲ ਨੇ ਹੋਰ ਲੋਕਾਂ ਨੂੰ ਟਾਰਗੇਟ ਸ਼ੁਰੂ ਕਰਨਾ ਕਰਨਾ ਸ਼ੁਰੂ ਕਰ ਦਿੱਤਾ ਵੀ ਪੈਸੇ ਤਾਂ ਮਿਲ ਹੀ ਰਹੇ ਆ, ਆਪਾਂ ਹੋਰ ਲੋਕਾਂ ਨੂੰ ਵੀ ਕਰਦੇ ਆ। ਸਰੀ ਪੁਲਿਸ ਦਾ ਨਜ਼ਰੀਆ ਕੀ ਆ? ਜਿਹੜਾ ਸਰੀ ਪੁਲਿਸ ਸਰਵਿਸ ਆ, ਇਹਨਾਂ ਨੇ ਇੱਕ ਸੌ ਬੱਤੀ ਐਕਸਟੋਰਸ਼ਨ ਦੇ ਕੇਸ ਪਿਛਲੇ ਸਾਲ ਹੈਂਡਲ ਕੀਤੇ ਆ। ਪਰ ਹੁਣ ਇੱਕ ਸੌ ਬੱਤੀ ਤਾਂ ਇਕੱਲੇ ਐਕਸਟੋਰਸ਼ਨ ਦੇ ਕੇਸ ਆ ਪਿਛਲੇ ਸਾਲ ਦੇ ਵਿੱਚ। ਉਹ ਐਕਸਟੋਰਸ਼ਨ ਤਾਂ ਇੱਕ ਚੱਲੀ ਜਾਂਦੀ, ਉਹਦੇ ਨਾਲ ਨਾਲ ਚੋਰੀਆਂ ਵੀ ਹੋ ਰਹੀਆਂ, ਕੁੱਟਮਾਰ ਵੀ ਹੋ ਰਹੀ ਆ, ਲੋਕ ਗੁਆਚ ਵੀ ਰਹੇ ਆ, ਹੋਰ ਤਰ੍ਹਾਂ ਦੇ ਜੁਰਮ ਵੀ ਹੋ ਰਹੇ ਆ, ਉਹਦੇ ਵੱਲ ਵੀ ਧਿਆਨ ਦੇਣਾ ਪੈ ਰਿਹਾ। ਡੈਲਟਾ ਤੇ ਐਬਸਫੋਰਡ, ਜਿਹੜਾ ਡੈਲਟਾ ਪੁਲਿਸ ਡਿਪਾਰਟਮੈਂਟ ਨੇ ਇੱਕ ਦਰਜਨ ਦੇ ਕਰੀਬ ਕੇਸ ਇਸ ਸਾਲ ਉਹਨਾਂ ਦੇ ਕੋਲ ਨੇ, ਜਿਨ੍ਹਾਂ ਦੇ ਵਿੱਚ ਤਿੰਨ ਸ਼ੂਟਿੰਗ ਰਿਲੇਟਡ ਇਨਸੀਡੈਂਟ ਵੀ ਹੋਏ ਆ। ਐਬਸਫੋਰਡ ਪੁਲਿਸ ਡਿਪਾਰਟਮੈਂਟ ਨੇ ਬਹੁਤੀਆਂ ਜਿਹੜੀਆਂ ਨਾਨ ਵਾਇਲੈਂਟ ਥ੍ਰੈਟਸ ਨੇ ਤੇ ਲੋਕਾਂ ਨੂੰ ਕਿਹਾ ਕਿ ਉਹ ਕੋਈ ਵੀ ਇਦਾਂ ਦੀ ਗੱਲਬਾਤ ਆ ਤੇ ਤੁਸੀਂ ਉਸੇ ਵੇਲੇ ਪੁਲਿਸ ਨੂੰ ਇਨਫੋਰਮ ਕਰੋ, ਪੁਲਿਸ ਬੈਟਰ ਦੱਸ ਸਕਦੀ ਹੈ। ਹੁਣ ਲੋਕ ਬਹੁਤੇ ਰਿਪੋਰਟ ਨਹੀਂ ਕਰਦੇ।
ਵਿਕਟਮ ਜਿਹੜਾ ਆ ਆਮ ਤੌਰ ਦੇ ਉੱਤੇ ਡਰ ਜਾਂਦਾ ਤੇ ਉਹਨੂੰ ਇਹ ਲੱਗਦਾ ਕਿ ਰਿਟੈਲੀਏਸ਼ਨ ਨਾ ਹੋਵੇ, ਵੀ ਜੇ ਮੈਂ ਪੁਲਿਸ ਕੋਲ ਚਲੇ ਗਿਆ ਪਤਾ ਉਹਨਾਂ ਨੂੰ ਲੱਗ ਜਾਣਾ ਤੇ ਉਹਨਾਂ ਨੇ ਹੋਰ ਨੁਕਸਾਨ ਕਰਨਾ, ਜਾਂ ਉਹਨਾਂ ਦਾ ਜਿਹੜਾ ਕਲਚਰਲ ਜਾਂ ਉਹਨਾਂ ਦੇ ਜਿਹੜੇ ਇੰਟਰਨੈਸ਼ਨਲ ਕਨੈਕਸ਼ਨ ਨੇ, ਉਹ ਸਾਰੇ ਕੁਝ ਦਾ ਨਤੀਜਾ ਇਹ ਨਿਕਲਦਾ ਕਿ ਕ੍ਰਾਈਮ ਹੋ ਰਿਹਾ ਆ ਪਰ ਉਹ ਰਿਪੋਰਟ ਨਹੀਂ ਹੋ ਰਿਹਾ, ਅਨਰਿਪੋਰਟਡ ਹੀ ਜਿਹੜਾ ਉਹ ਹੋਈ ਜਾ ਰਿਹਾ ਆ। ਸਪੈਸ਼ਲ ਟਾਸਕ ਫੋਰਸ ਜਿਹਦੇ ਵਿੱਚ ਬੀਸੀ ਨੇ ਕ੍ਰੀਏਟ ਕੀਤੀ ਆ ਆਪਣੇ ਬੀਸੀ ਐਕਸਟੋਰਸ਼ਨ ਟਾਸਕ ਫੋਰਸ, ਜਿਹੜੀ ਪੁਲਿਸ ਦੇ ਨਾਲ ਪੂਰੇ ਪ੍ਰੋਵਿੰਸ ਦੇ ਵਿੱਚ ਕੰਮ ਕਰਦੀ ਆ, ਕੈਨੇਡਾ ਦੇ ਵਿੱਚ ਆਪਸ ਦੇ ਵਿੱਚ ਇੰਟੈਲੀਜੈਂਸ ਸ਼ੇਅਰ ਕੀਤੀ ਜਾ ਰਹੀ ਆ। ਇਹ ਸਾਰੇ ਕੇਸਿਸ ਦੇ ਵਿੱਚ ਜਿਹੜੇ ਛੋਟੇ ਬਿਜ਼ਨਸ ਨੇ, ਸਮਾਲ ਬਿਜ਼ਨਸਸ ਨੇ, ਉਹ ਸਭ ਤੋਂ ਜ਼ਿਆਦਾ ਚਿੰਤਾ ਦੇ ਵਿੱਚ ਨੇ। ਜਿਹੜਾ Canadian Federation of Independent Businesses ਆ, ਉਹਨਾਂ ਨੇ ਇਹ ਕਿਹਾ ਕਿ ਬਹੁਤ ਸਾਰੇ ਛੋਟੇ ਬਿਜ਼ਨੈਸਸ ਨੂੰ ਇਹ ਲੱਗਦਾ ਆ ਕਿ ਕ੍ਰਾਈਮ ਬਹੁਤ ਜ਼ਿਆਦਾ ਵੱਧ ਰਿਹਾ ਆ ਤੇ ਉਹ ਸਾਰੇ ਕੁਝ ਦੇ ਵਿੱਚੋਂ ਜਿਹੜੀ ਇੱਕ ਬਹੁ ਗਿਣਤੀ ਆ, ਉਹਨਾਂ ਨੂੰ ਇਹ ਲੱਗਦਾ ਹੈ ਕਿ ਜਿੰਨਾ ਅਸੀਂ ਟੈਕਸ ਸਰਕਾਰ ਨੂੰ ਦਿੰਨੇ ਆ ਆਪਣੀ ਸੇਫਟੀ ਦੇ ਲਈ, ਸਰਕਾਰ ਓਨਾ ਸਾਡੇ ਲਈ ਕਰ ਨਹੀਂ ਰਹੀ। ਜਿਹੜਾ ਵਿਸ਼ਵਾਸ ਆ ਅਸਲ ਦੇ ਵਿੱਚ, ਮਤਲਬ ਅੱਧੇ ਦੇ ਕਰੀਬ ਬਿਜ਼ਨਸਮੈਨ ਇਹ ਕਹਿੰਦੇ ਆ ਕਿ ਕਈ ਵਾਰੀ ਰਿਪੋਰਟ ਕ੍ਰਾਈਮ ਹੋ ਗਿਆ, ਫਿਰੌਤੀ ਦੀ ਕਾਲ ਆ ਗਈ, ਉਹ ਦੱਸਦੇ ਇਸ ਕਰਕੇ ਨਹੀਂ ਕਿ ਉਹਨਾਂ ਨੂੰ ਲੱਗਦਾ ਕਿ ਹੋਣਾ ਕੁਛ ਨਹੀਂ। ਇਹਦੇ ਨਾਲ ਜਿਹੜਾ ਕੁਦਰਤੀ ਆ ਵੀ ਜਿਹੜੀ ਇਨਵੈਸਟੀਗੇਸ਼ਨ ਆ ਜਾਂ ਉਹ ਕਮਜ਼ੋਰ ਹੁੰਦੀ ਆ, ਕ੍ਰਿਮੀਨਲਸ ਜਿਹੜੇ ਨੇ ਉਹ ਲਗਾਤਾਰ ਆਪਰੇਟ ਕਰਦੇ ਰਹਿੰਦੇ ਆ। ਸਰੀ ਦੇ ਵਿੱਚ ਵੱਡੀ ਸਮੱਸਿਆ ਹੈ। ਸਰੀ ਦੇ ਹੁਣ ਲੋਕਲ ਮੇਅਰ ਕਹਿੰਦੇ ਵੀ ਅਸੀਂ ਤਾਂ ਸਾਰਾ ਕੁਝ ਕਰ ਰਹੇ ਹਾਂ, ਈਵਨ ਪੁਲਿਸ ਬੋਰਡ ਨਹੀਂ ਓਨਾ ਕੁਝ ਕਰ ਰਿਹਾ ਜੋ ਕੁਝ ਕਰਨਾ ਚਾਹੀਦਾ। ਮੇਅਰ ਨੇ ਇਹ ਵੀ ਕਿਹਾ ਵੀ ਪ੍ਰੋਵਿੰਸ ਤੋਂ ਸਾਨੂੰ ਓਨੀ support ਨਹੀਂ ਹੈ, ਫੈਡਰਲ ਸਰਕਾਰ ਤੋਂ support ਨਹੀਂ ਹੈ। ਉਹ ਕਹਿੰਦੇ ਅਸੀਂ ਜਿਹੜੀ ਪੈਟਰਿਕ ਬਰਾਊਨ ਨੇ ਬਰੈਂਪਟਨ ਦੇ ਮੇਅਰ, ਉਹਨਾਂ ਦੇ ਨਾਲ ਗੱਲ ਕੀਤੀ ਹੈ, ਉਹਨਾਂ ਨੂੰ ਫੈਡਰਲ ਸਰਕਾਰ ਦੇ ਪੈਸੇ ਆ ਗਏ, ਸਾਨੂੰ ਮਿਲਿਆ ਕੁਝ ਨਹੀਂ। ਸੋ ਕਈ ਕੁਛ ਇਸ ਵੇਲੇ ਚੱਲ ਰਿਹਾ, ਪਰ ਮਾਮਲਾ ਸੱਚਮੁੱਚ ਜਿਹੜਾ ਗੰਭੀਰ ਆ। ਅਗਲੀ ਗੱਲਬਾਤ, Canada the federal court of appeal ਇਸ ਵੇਲੇ ਉਹਨਾਂ ਨੇ ਕਿਹਾ ਆ ਕਿ ਜਿਹੜਾ ਫੈਡਰਲ ਸਰਕਾਰ ਨੇ ਜਿਹੜਾ ਐਮਰਜੈਂਸੀਜ਼ ਐਕਟ ਵੀਹ ਸੌ ਬਾਈ ਦੇ ਵਿੱਚ ਫਰੀਡਮ ਕਨਵੋਏ ਦੇ ਉੱਤੇ ਲਾਇਆ ਸੀ, ਉਹਦੀ ਲੋੜ ਨਹੀਂ ਸੀ। ਬਹੁਤ ਵੱਡਾ ਮਸਲਾ ਸੀ ਉਸ ਵੇਲੇ, ਵੀਹ ਸੌ ਬਾਈ ਦੇ ਵਿੱਚ ਬਹੁਤ ਵੱਡਾ ਪ੍ਰੋਟੈਸਟ ਹੋਇਆ ਸੀ ਜਿਹਦਾ ਨਾਮ ਫਰੀਡਮ ਕਨਵੋਏ ਸੀਗਾ। ਪੂਰਾ ਡਾਊਨਟਾਊਨ ਆਟਵਾ ਟਰੱਕਾਂ ਦੇ ਨਾਲ ਕਈ ਹਫ਼ਤਿਆਂ ਤੱਕ ਭਰੀ ਰੱਖਿਆ, ਉੱਥੇ ਰੋਕ ਕੇ ਰੱਖ ਦਿੱਤਾ, ਸਟਰੀਟਸ ਬਲੌਕ ਹੋ ਗਈਆਂ ਪਾਰਲੀਮੈਂਟ ਦੇ ਨੇੜੇ, ਮਤਲਬ ਰੋਜ਼ ਉੱਥੇ ਰੌਲਾ, ਪੋਲਿਊਸ਼ਨ, ਡਿਸਰਪਸ਼ਨਸ, ਕਿੰਨਾ ਕੁਛ ਉਸ ਥਾਂ ਦੇ ਉੱਤੇ ਵੀਹ ਸੌ ਬਾਈ ਦੇ ਵਿੱਚ ਹੋਇਆ ਸੀ। ਪ੍ਰੋਟੈਸਟਰ ਉਸ ਵੇਲੇ ਜਿਹੜਾ ਰੌਲਾ ਸੀਗਾ, ਜਿਹੜੇ ਇਹ ਪ੍ਰੋਟੈਸਟ ਕਰ ਰਹੇ ਲੋਕ ਸੀਗੇ, ਉਹ ਇਹ ਚਾਹੁੰਦੇ ਸੀਗੇ ਕਿ ਕੋਵਿਡ ਨਾਈਨਟੀਨ ਦੇ ਜਿਹੜੇ ਰੂਲ ਸੀ, ਜਿਹੜੇ ਵੈਕਸੀਨ ਵਾਲੇ ਮਾਮਲੇ ਸੀ, ਉਹਦਾ ਵਿਰੋਧ ਕਰ ਰਹੇ ਸੀ। ਇਸ ਕਰਕੇ ਉਹ ਗੁੱਸੇ ਦੇ ਵਿੱਚ ਸੀਗੇ ਸਰਕਾਰ ਦੇ ਨਾਲ, ਖਾਸ ਤੌਰ ਤੇ ਜਸਟਿਨ ਟਰੂਡੋ ਸਰਕਾਰ ਦੇ ਨਾਲ ਉਸ ਵੇਲੇ, ਤੇ ਕੁਛ ਜਿਹੜੇ ਆ ਇਹਨੂੰ ਫਿਰ ਐਕਸਟਰੀਮ ਗਰੁੱਪ ਦੇ ਨਾਲ ਵੀ ਜੋੜਦੇ ਸੀਗੇ।
ਹੁਣ ਪ੍ਰੋਬਲਮ ਵੱਡੀ ਇਹ ਸੀ, ਟਰੱਕ ਜਦੋਂ ਉੱਥੇ ਉਹਨਾਂ ਨੇ ਬਹੁ ਰੌਲਾ ਉਦੋਂ ਪਿਆ ਜਦੋਂ ਕੈਨੇਡਾ ਯੂ ਐਸ ਬਾਰਡਰ ਨੂੰ ਰੋਕ ਦਿੱਤਾ, ਜਿੱਥੇ ਇੱਥੇ ਆਪਣੇ ਵਿੰਡਸਰ ਦੇ ਵਿੱਚ, ਅੰਟੈਰੀਓ ਦੇ ਵਿੱਚ ਜਾਂ ਅਲਬਰਟਾ ਦੇ ਵਿੱਚ। ਉਹਦੇ ਨਾਲ ਹੋਇਆ ਕਿ ਸਾਰੇ ਦੇ ਸਾਰਾ ਟ੍ਰੇਡ ਦੇ ਉੱਤੇ ਅਸਰ ਪੈਣਾ ਸ਼ੁਰੂ ਹੋ ਗਿਆ। ਐਮਰਜੈਂਸੀ ਐਕਟ ਚੌਦਾਂ ਫਰਵਰੀ ਵੀਹ ਸੌ ਬਾਈ ਨੂੰ ਸਰਕਾਰ ਨੇ ਲਾਇਆ ਤੇ ਉਹਦੇ ਵਿੱਚ ਇਹ ਸੀਗਾ ਕਿ ਉਹ ਪ੍ਰੋਟੈਸਟ ਦੇ ਉੱਤੇ ਪਾਬੰਦੀ ਲਾ ਸਕਦੇ ਸੀ। ਕਿਸੇ ਵੀ ਪ੍ਰੋਟੈਸਟ ਦੇ ਉੱਤੇ ਜੇ ਉਹ ਚਾਹਣ ਪਾਬੰਦੀ ਲਾ ਸਕਦੇ ਆ, ਬੈਂਕ ਅਕਾਊਂਟ ਫਰੀਜ਼ ਕਰ ਸਕਦੇ ਆ, ਜਿਹੜੇ ਵੀ ਉਹਨਾਂ ਪ੍ਰੋਟੈਸਟ ਦੇ ਨਾਲ ਸੰਬੰਧਿਤ ਆ ਲੋਕਾਂ ਨੂੰ ਇਹਨਾਂ ਨੂੰ ਫੰਡ ਦੇਣ ਤੋਂ ਜਾਂ ਇਹਨਾਂ ਦੀ ਸਪੋਰਟ ਕਰਨ ਤੋਂ ਰੋਕ ਸਕਦੇ ਆ। ਸਰਕਾਰ ਇਸ ਕਰਕੇ ਉਹਨਾਂ ਨੇ ਯੂਜ਼ ਕੀਤਾ ਇਹ ਸਾਰਾ ਕੁਝ ਕਿ ਕੈਨੇਡਾ ਦੇ ਵਿੱਚ ਨੈਸ਼ਨਲ ਐਮਰਜੈਂਸੀ ਜਾਂ ਕਹਿ ਲਓ ਕਿ ਜਿਹੜੇ ਆਮ ਕਾਨੂੰਨ ਸੀਗੇ ਉਹ ਇੰਨੇ ਨਹੀਂ ਸੀ ਕਿ ਜਿਹਦੇ ਨਾਲ ਇਹਨਾਂ ਪ੍ਰੋਟੈਸਟ ਨੂੰ ਰੋਕਿਆ ਜਾ ਸਕਦਾ। ਇਹ ਰਿਵਿਊ ਪਹਿਲਾਂ ਜਦੋਂ ਹੋਇਆ, ਪਹਿਲੇ ਰਿਵਿਊ ਨੇ ਸਰਕਾਰ ਦੀ ਸਪੋਰਟ ਕੀਤੀ ਸੀ। ਵੀਹ ਸੌ ਤੇਈ ਦੇ ਵਿੱਚ ਇੱਕ ਪਬਲਿਕ ਇਨਕੁਆਇਰੀ ਹੋਈ ਸੀ, ਉਹਦੇ ਵਿੱਚ ਕਿਹਾ ਸੀ ਕਿ ਸਰਕਾਰ ਨੇ ਇੱਕ ਜਿਹੜਾ ਲੀਗਲ ਥ੍ਰੈਸ਼ਹੋਲਡ ਸੀਗਾ ਉੱਥੇ ਪਹੁੰਚ ਗਿਆ ਸੀ ਤੇ ਬਾਅਦ ਦੇ ਵਿੱਚ ਉਹਨਾਂ ਨੇ ਜਿਹੜਾ ਇਹ ਕੀਤਾ। ਹੁਣ ਜਿਹੜੇ ਜੱਜ ਨੇ ਉਹ ਡਿਸਐਗਰੀ ਹੋਏ, ਇਹਦੇ ਨਾਲ ਅਸਹਿਮਤ ਹੋ ਗਿਆ। ਉਹ ਕਹਿੰਦੇ ਅਸਲ ਦੇ ਵਿੱਚ ਕੋਈ ਰੀਅਲ ਨੈਸ਼ਨਲ ਐਮਰਜੈਂਸੀ ਹੈ ਨਹੀਂ ਸੀ, ਕਿ ਸਰਕਾਰ ਦਾ ਫੈਸਲਾ ਅਨਰੀਜ਼ਨੇਬਲ ਸੀਗਾ ਤੇ ਇਹਦੇ ਨਾਲ ਲੋਕਾਂ ਦੇ ਅਧਿਕਾਰਾਂ ਦੀ ਉਲੰਘਣਾ ਹੋਈ ਆ, ਵਾਇਲੇਟ ਕੀਤਾ ਇਹਨਾਂ ਨੇ। ਜਿਹੜੀ ਸਰਕਾਰ ਆ ਇਹ ਕਹਿੰਦੀ ਆ ਕਿ ਜੱਜ ਨੇ ਅਸਲ ਦੇ ਵਿੱਚ ਜਿਹੜਾ ਜਿਹੜਾ ਉਹ ਉਹ ਚੀਜ਼ਾਂ ਜਿਹੜੀਆਂ ਜਿੰਨੀਆਂ ਗੰਭੀਰ ਸੀਗੀਆਂ ਉਹਨਾਂ ਨੂੰ ਧਿਆਨ ਨਾ ਦੇ ਕੇ ਇਹ ਗੱਲ ਕਹੀ ਹੈ। ਸੋ ਇਸ ਡਿਸੀਜਨ ਉਹਨਾਂ ਨੇ ਆਰਗੂ ਵੀ ਕੀਤਾ ਆ ਇਸ ਮਾਮਲੇ ਦੇ ਵਿੱਚ। ਸੋ ਅੱਜ ਦੀ ਰੂਲਿੰਗ ਜਿਹੜੀ ਇਸ ਕਰਕੇ ਮੈਟਰ ਕਰਦੀ ਆ, ਅਪੀਲ ਕੋਰਟ ਦਾ ਡਿਸੀਜਨ ਇਹ ਦੱਸੂਗਾ ਕਿ ਜਿਹੜੀਆਂ ਇੰਪੋਰਟੈਂਟ ਲੀਗਲ ਇਸ ਤਰ੍ਹਾਂ ਦੇ ਪਿੱਛੇ ਚੀਜ਼ਾਂ ਹੋਈਆਂ ਆ, ਭਵਿੱਖ ਦੇ ਵਿੱਚ ਉਹ ਕਿਸ ਤਰੀਕੇ ਦੇ ਨਾਲ ਸਾਹਮਣੇ ਆਉਣਗੀਆਂ। ਅਗਲੀ ਗੱਲਬਾਤ, ਅਲਬਰਟਾ ਦੇ ਵਿੱਚ ਇੱਕ ਚੁਤਾਲੀ ਸਾਲਾ ਵਿਅਕਤੀ ਪ੍ਰਸ਼ਾਂਤ ਸ੍ਰੀ ਕੁਮਾਰ ਦੀ ਮੌਤ ਹੋਈ ਸੀ ਤੇ ਜਿਹੜੀ ਉੱਥੇ ਹਸਪੀਟਲ ਦੇ ਐਮਰਜੈਂਸੀ ਦੇ ਵਿੱਚ, ਗ੍ਰੇ ਨਨਸ ਹਸਪੀਟਲ ਦੇ ਵਿੱਚ ਦਸੰਬਰ ਬਾਈ ਨੂੰ, ਉਹ ਹਸਪੀਟਲ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ, ਬਹੁਤ ਖਬਰ ਉਹ ਸਾਰੇ ਲੋਕਾਂ ਨੇ ਦੇਖੀ ਆ। ਉਹ ਐਮਰਜੈਂਸੀ ਰੂਮ ਦੇ ਵਿੱਚ ਇਸ ਕਰਕੇ ਗਿਆ ਸੀ ਕਿਉਂਕਿ ਉਹਦੀ ਛਾਤੀ ਦੇ ਵਿੱਚ ਦਰਦ ਸੀ ਤੇ ਇਹ ਕਿਸੇ ਨਾ ਕਿਸੇ ਤਰ੍ਹਾਂ ਹਾਰਟ ਪ੍ਰੋਬਲਮ ਦਾ ਸਾਈਨ ਹੋ ਸਕਦਾ ਸੀ। ਉਹ ਜਿਸ ਤਰ੍ਹਾਂ ਹਸਪੀਟਲ ਦੇ ਵਿੱਚ ਹੁੰਦਾ ਹੀ ਆ, ਉਹ ਉੱਥੇ ਗਿਆ, ਉਹਨੇ ਅੱਠ ਘੰਟੇ ਹਸਪੀਟਲ ਦੇ ਵਿੱਚ ਵੇਟ ਕੀਤੀ ਐਮਰਜੈਂਸੀ ਰੂਮ ਦੇ ਵਿੱਚ, ਪਰ ਡਾਕਟਰ ਨਹੀਂ ਆਇਆ। ਜਦੋਂ ਉਹਨੂੰ ਕਾਰਡੀਅਕ ਅਰੈਸਟ ਹੋਈ, ਮਤਲਬ ਉਹਦੇ ਦਿਲ ਨੇ ਕੰਮ ਕਰਨਾ ਬੰਦ ਕਰ ਦਿੱਤਾ, ਉਹ ਉਸ ਵੇਲੇ ਵੇਟ ਕਰ ਰਿਹਾ ਸੀ ਤੇ ਉੱਥੇ ਉਹਦੀ ਮੌਤ ਹੋ ਗਈ। ਸਰਕਾਰ ਨੇ ਜਿਹੜੀ ਅਲਬਰਟਾ ਦੀ ਨੇ ਹੁਣ ਅਨਾਉਂਸ ਕੀਤਾ ਆ ਕਿ ਇਸ ਸਾਰੇ ਮਾਮਲੇ ਦੀ ਜਿਹੜੀ ਪਬਲਿਕ ਇਨਕੁਆਇਰੀ, ਫੈਟੈਲਿਟੀ ਇਨਕੁਆਇਰੀ ਹੋਣੀ ਚਾਹੀਦੀ ਆ, ਜਿਹੜੀ ਕਿ ਇੱਕ ਤਰੀਕੇ ਦੇ ਨਾਲ ਫਾਰਮਲ ਇਨਵੈਸਟੀਗੇਸ਼ਨ ਆ ਜਿਹੜੀ ਪਬਲਿਕ ਦੇ ਵਿੱਚ ਕੀਤੀ ਜਾਂਦੀ ਹੈ। ਇਹ ਬਹੁਤ ਵੱਡੀ ਚੀਜ਼ ਆ। ਕੈਨੇਡਾ ਦੇ ਵਿੱਚ ਹਸਪਤਾਲਾਂ ਦੇ ਵਿੱਚ ਦੇਰੀ ਹੋਣੀ, ਲੋਕਾਂ ਦਾ ਉਡੀਕ ਕਰਕੇ ਮੁੜ ਜਾਣਾ, ਕਈ ਕੁਛ ਵਾਪਰਨਾ, ਇਹ ਇੱਕ ਆਮ ਵਰਤਾਰਾ ਬਣ ਚੁੱਕਾ ਆ। ਪਰ ਹੁਣ ਜਦੋਂ ਇਹਦੀ ਇਹ ਫਾਰਮਲ ਇਨਵੈਸਟੀਗੇਸ਼ਨ ਕਰਨ ਲਈ ਕਿਹਾ ਗਿਆ ਤਾਂ ਇਹਦੇ ਵਿੱਚੋਂ ਬਹੁਤ ਕੁਝ ਨਿਕਲ ਕੇ ਸਾਹਮਣੇ ਆਊਗਾ। ਇਨਕੁਆਇਰੀ ਕੀਤੀ ਇਸ ਕਰਕੇ ਗਈ ਆ ਕਿ ਹੈਲਥ ਮਿਨਿਸਟਰ ਮੈਟ ਜੋਨਸ ਨੇ ਇਹ ਕਿਹਾ ਕਿ ਜਿਹੜਾ ਇੰਟਰਨਲ ਰਿਵਿਊ ਆ, ਉਹਦੇ ਵਿੱਚ ਕੁਝ ਸੀਰੀਅਸ ਕੰਸਰਨ ਸਾਹਮਣੇ ਆਏ ਆ, ਜਿਹੜੇ ਕਿ ਉਹ ਸਵਾਲ ਆ ਉੱਥੇ ਜਿਨ੍ਹਾਂ ਦੇ ਜਵਾਬ ਹੈ ਨਹੀਂ ਕਿ ਅਸਲ ਦੇ ਵਿੱਚ ਉਦੋਂ ਹੋਇਆ ਕੀ ਸੀ। ਤੇ ਜੇ ਉਹਨਾਂ ਦੇ ਜਵਾਬ ਉਸ ਇੰਟਰਨਲ ਰਿਵਿਊ ਦੇ ਵਿੱਚ ਨਹੀਂ ਮਿਲ ਰਿਹਾ ਤਾਂ ਇਹਦੀ ਇਨਕੁਆਇਰੀ ਹੋਊਗੀ। ਅਲਬਰਟਾ ਦਾ ਸਭ ਤੋਂ ਵੱਡਾ ਹਸਪੀਟਲ ਸੌ ਪਰਸੈਂਟ ਕਪੈਸਿਟੀ ਤੋਂ ਉੱਤੇ ਆਪਰੇਟ ਕਰ ਰਿਹਾ। ਮਤਲਬ ਇਹ ਆ ਕਿ ਜਿੰਨੇ ਕੁ ਮਰੀਜ਼ਾਂ ਨੂੰ ਸਾਂਭਣ ਦੇ ਲਈ ਇਹ ਹਸਪਤਾਲ ਬਣਿਆ ਸੀ ਜਾਂ ਜਿੰਨੇ ਉੱਥੇ ਰਿਸੋਰਸਸ ਹੈਗੇ ਆ, ਇਹਦੇ ਵਿੱਚ ਉਹਦੇ ਤੋਂ ਜ਼ਿਆਦਾ ਮਰੀਜ਼ ਆਉਂਦੇ ਆ। ਇਨਕੁਆਇਰੀ ਨਾਲ ਹੋਊਗਾ ਕੀ? ਇਨਕੁਆਇਰੀ ਇਹ ਦੇਖੂਗੀ ਕਿ ਐਗਜ਼ੈਕਟਲੀ ਗਲਤੀ ਕਿੱਥੇ ਹੋਈ ਆ ਜਾਂ ਉਹ ਸਰਕਮਸਟੈਂਸਸ ਕਿਹੜੇ ਸੀ ਇਸ ਮੌਤ ਤੇ। ਜਿਹੜੀ ਉਹਦੇ ਤੋਂ ਬਾਅਦ ਫਿਰ ਜਿਹੜੀਆਂ ਰੈਕਮੈਂਡੇਸ਼ਨਸ ਹੋਣਗੀਆਂ ਕਿ ਇਸ ਤਰੀਕੇ ਤੋਂ ਬਚਣ ਦੇ ਲਈ ਕੀ ਕੀਤਾ ਜਾਣਾ ਚਾਹੀਦਾ। ਇਹ ਜਿਹੜਾ ਉਹ ਜਿਹੜੀਆਂ ਦੋ ਹੋਰ ਲੋਕਾਂ ਦੀ ਮੌਤ ਐਮਰਜੈਂਸੀ ਰੂਮ ਦੇ ਵਿੱਚ ਉਸੇ ਦਿਨ ਹੀ ਹੋਈ ਆ, ਅਫੀਸ਼ੀਅਲਸ ਇਹ ਕਹਿੰਦੇ ਆ ਕਿ ਉਹਨਾਂ ਨੂੰ ਟ੍ਰੀਟਮੈਂਟ ਦਿੱਤੀ ਜਾ ਰਹੀ ਸੀ, ਪਰ ਉਹਦੀਆਂ ਡਿਟੇਲਸ ਉਹਨਾਂ ਨੇ ਪ੍ਰਾਈਵੇਸੀ ਲਾ ਕਰਕੇ ਸ਼ੇਅਰ ਨਹੀਂ ਕੀਤੀਆਂ। ਸੋ ਇਹ ਜਿਹੜਾ ਮਾਮਲਾ ਆ ਕੈਨੇਡਾ ਦੇ ਹੈਲਥ ਕੇਅਰ ਸਿਸਟਮ ਦੇ ਉੱਤੇ ਜਿੰਨਾ ਵੱਡਾ ਇਹਨੇ ਸਵਾਲ ਪੈਦਾ ਕੀਤਾ, ਉਹ ਸਾਹਮਣੇ ਆਇਆ ਤੇ ਉਹਦੀ ਹੁਣ ਜਿਹੜੀ ਇਹ ਜਿਹੜੀ ਤਫਤੀਸ਼ ਆ ਉਹ ਕੀਤੀ ਜਾਵੇਗੀ। ਵਿਲੀਅਮ ਜੈਕਸ ਲੂਇਸ ਮੈਕਨਿਕਲ, ਜਿਹੜਾ ਇਹ ਮੈਕਨਿਕਲ ਪਝੱਤਰ ਸਾਲਾਂ ਦਾ ਇੱਕ ਕੈਦੀ ਸੀ, ਇਹਦੀ ਚਾਰ ਜਨਵਰੀ ਨੂੰ ਪੈਸੀਫਿਕ ਇੰਸਟੀਟਿਊਸ਼ਨ ਦੇ ਵਿੱਚ ਮੌਤ ਹੋ ਗਈ ਆ। ਅਥਾਰਟੀਜ਼ ਕੀ ਕਹਿੰਦੀਆਂ? ਅਥਾਰਟੀਜ਼ ਇਹ ਕਹਿੰਦੀਆਂ ਕਿ ਜਿਹੜੀ ਕਰੈਕਸ਼ਨਲ ਸਰਵਿਸ ਆਫ ਕੈਨੇਡਾ ਨੇ ਇਹ ਕਿਹਾ ਕਿ ਇਹਦੀ ਇੱਕ ਨੈਚੁਰਲ ਕਾਜ਼ ਕਰਕੇ ਮੌਤ ਹੋਈ ਆ। ਪੁਲਿਸ ਤੇ ਬੀਸੀ ਕੋਰਨਰ ਸਰਵਿਸ ਜਿਹੜੇ ਆ ਉਹਨਾਂ ਨੂੰ ਨੋਟੀਫਾਈ ਕਰ ਦਿੱਤਾ ਗਿਆ ਜਿਸ ਤਰੀਕੇ ਦੇ ਨਾਲ ਰਿਕੁਆਇਰਡ ਸੀਗਾ। ਹੁਣ ਇਹ ਕੇਸ ਇੰਨਾ ਮਹੱਤਵਪੂਰਨ ਕਿਉਂ ਜਾਂ ਇਸ ਕੁਛ ਦੇ ਵਿੱਚ ਹੋਇਆ ਕੀ? ਮੈਕਨਿਕਲ ਇੱਕ ਬਹੁਤ ਖਤਰਨਾਕ ਅਫੈਂਡਰ ਸੀ, ਜਿਹਦਾ ਮਤਲਬ ਇਹ ਆ ਕਿ ਕੋਰਟ ਨੂੰ ਇਹ ਲੱਗਦਾ ਸੀ ਕਿ ਜੇ ਇਹ ਪਬਲਿਕ ਦੇ ਵਿੱਚ ਜਾਊਗਾ ਤਾਂ ਇਹਦੇ ਨਾਲ ਬਹੁਤ ਵੱਡਾ ਰਿਸਕ ਹੋ ਸਕਦਾ। ਉਹਨੂੰ ਜਿਹੜੀ ਸਜ਼ਾ ਦਿੱਤੀ ਗਈ ਸੀ ਉਹ ਇਨਡਿਟਰਮੀਨੇਟ ਸੀ। ਇਨਡਿਟਰਮੀਨੇਟ ਸੈਂਟੈਂਸ ਦਾ ਮਤਲਬ ਕੋਈ ਡੇਟ, ਕੋਈ ਉਹਦੀ ਐਂਡ ਡੇਟ ਫਿਕਸ ਹੀ ਨਹੀਂ ਹੈ। ਉੱਨੀ ਸੌ ਨੱਬੇ ਦੀ ਇਹ ਸਜ਼ਾ ਸ਼ੁਰੂ ਹੋਈ ਸੀ, ਮਤਲਬ ਇਹ ਆ ਕਿ ਉਹਨੂੰ ਉਦੋਂ ਹੀ ਪੈਰੋਲ ਦੇ ਉੱਤੇ ਭੇਜਿਆ ਜਾ ਸਕਦਾ ਜਦੋਂ ਅਥਾਰਟੀਜ਼ ਨੂੰ ਇਹ ਲੱਗੇ ਕਿ ਇਹ ਸੇਫ ਆ।
ਉਹਨੂੰ ਜਿਹੜੀ ਜਿਹੜੀ ਉਹ ਉੱਨੀ ਸੌ ਉਣਾਨਵੇਂ ਦੇ ਵਿੱਚ ਇਹਨੇ ਆਪਣੀ ਵਾਈਫ ਨੂੰ ਅਸੌਲਟ ਕੀਤਾ ਸੀ, ਆਪਣੇ ਸਟੈਪ ਸਨ ਨੂੰ ਕੀਤਾ ਸੀ ਤੇ ਬ੍ਰਦਰ ਇਨ ਲਾ ਨੂੰ ਉਹਦੇ ਨਾਲ ਕੁਹਾੜੇ ਦੇ ਨਾਲ ਜਿਹੜਾ ਸਾਰਾ ਕੁਝ ਕੀਤਾ ਸੀ ਤੇ ਬੈਰੀਕੇਡ ਕਰ ਲਿਆ ਸੀ ਆਪਣੇ ਆਪ ਨੂੰ ਅੰਦਰ ਗੰਨ ਦੇ ਨਾਲ। ਛੱਤੀ ਘੰਟੇ ਬਾਅਦ ਪੁਲਿਸ ਜਿਹੜੀ ਆ ਉਹ ਉਹਨੂੰ ਉੱਥੋਂ ਕੱਢਿਆ ਗਿਆ ਸੀ। ਹੁਣ ਵਾਇਲੈਂਸ ਤੋਂ ਬਾਅਦ, ਇਹ ਤੋਂ ਪਹਿਲਾਂ ਵੀ ਜਿਹੜੀ ਕ੍ਰਿਮੀਨਲ ਹਿਸਟਰੀ ਦੇ ਵਿੱਚ ਜਿਸ ਕਿਸਮ ਦਾ ਇਹ ਖਤਰਨਾਕ ਸੀ, ਉਹਨੂੰ ਮੰਨਿਆ ਗਿਆ ਕਿ ਇਹਦਾ ਬਿਹੇਵੀਅਰ ਉੱਥੇ ਪ੍ਰਿਜ਼ਨ ਦੇ ਵਿੱਚ ਵੀ ਇਹਦਾ ਬਿਹੇਵੀਅਰ ਚੰਗਾ ਨਹੀਂ ਸੀ, ਚਾਹੇ ਉਹਦੀ ਫਿਜ਼ੀਕਲ ਸੀ, ਚਾਹੇ ਉਹਦਾ ਬੋਲਣ ਦਾ ਤਰੀਕਾ ਸੀ। ਮੁੱਕਦੀ ਗੱਲ ਇਹ ਆ ਵੀ ਉਹਨੂੰ ਕਿਸੇ ਵੀ ਹਾਲਤ ਦੇ ਵਿੱਚ ਪੈਰੋਲ ਦੇ ਉੱਤੇ ਨਹੀਂ ਛੱਡਿਆ ਗਿਆ। ਮੈਂਟਲ ਹੈਲਥ ਕੰਸਰਨ ਸੀਗੇ। ਜਿਹੜੀ ਪੈਰੋਲ ਬੋਰਡ ਆਫ ਕੈਨੇਡਾ ਆ, ਉਹਨਾਂ ਨੇ ਇਹ ਕਿਹਾ ਸੀ ਕਿ ਉਹਨੂੰ ਜਿਹੜੀ ਉਹਦਾ ਦੁਨੀਆ ਦੇ ਲਈ ਵੱਖਰਾ ਜਿਹਾ ਇੱਕ ਨਜ਼ਰੀਆ ਸੀਗਾ, ਗੁੱਸੇ ਦੀ ਪ੍ਰੋਬਲਮ ਸੀਗੀ, ਟੈਂਡੈਂਸੀ ਸੀਗੀ ਵਾਇਲੈਂਸ ਵੱਲ, ਟਰੀਟਮੈਂਟ ਲੈਣ ਤੋਂ ਉਹਨੇ ਨਾ ਕਰ ਦਿੱਤਾ, ਇਸ ਕਰਕੇ ਉਹਦੀ ਪੈਰੋਲ ਨੂੰ ਡਿਨਾਈ ਕੀਤਾ ਗਿਆ ਕਿਉਂਕਿ ਉਹ ਪਬਲਿਕ ਦੇ ਲਈ ਖਤਰਾ ਸੀਗਾ। ਮਾਹਰ ਹੁਣ ਇਹ ਕਹਿ ਰਿਹਾ ਕਿ ਕੈਨੇਡਾ ਦੇ ਵਿੱਚ ਨਿਯਮ ਹਜੇ ਵੀ ਬਹੁਤ ਸਖਤ ਨੇ। ਕਈ ਮਾਮਲਿਆਂ ਦੇ ਵਿੱਚ ਇੱਕੋ ਵਿਅਕਤੀ ਜਿਹਦੀ ਵਾਇਲੈਂਸ ਦੀ ਬਹੁਤ ਲੰਬੀ ਹਿਸਟਰੀ ਆ, ਸੀਰੀਅਸ ਮੈਂਟਲ ਹੈਲਥ ਇਸ਼ੂ ਆ, ਕਿਉਂਕਿ ਐਕਸਪਰਟ ਨੂੰ ਇਹ ਲੱਗਦਾ ਕਿ ਹਜੇ ਵੀ ਖਤਰਨਾਕ ਹੋ ਸਕਦਾ, ਉਹਨੂੰ ਕਦੇ ਵੀ ਜੇਲ੍ਹ ਦੇ ਵਿੱਚੋਂ ਛੱਡਿਆ ਨਹੀਂ ਗਿਆ ਤੇ ਉਹਦੀ ਜੇਲ੍ਹ ਦੇ ਵਿੱਚ ਹੀ ਨੈਚੁਰਲ ਕਾਜ਼ਸ ਕਰਕੇ ਮੌਤ ਹੋ ਗਈ ਤੇ ਹੁਣ ਉਹਦਾ ਕੁਦਰਤੀ ਆ ਵੀ ਇੱਕ ਰਿਵਿਊ ਜ਼ਰੂਰ ਹੋਏਗਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।